ਹਾਂਜੀ ਦੋਸਤੋ, ਸੋ ਸਵਾਗਤ ਹੈ ਤੁਹਾਡੀ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ SICILIA Palermo ਦੀ ਸਬਜ਼ੀ ਮੰਡੀ ਦੇ ਵਿੱਚ, ਤੇ ਯਾਨੀ ਕਿ ਜਿਹੜੀ ਮਾਰਕੀਟ ਦਾ ਨਾਮ ਹੈਗਾ ਜੀ ਮਰਕਾਤੋ ਬਾਲਾਰੋ। ਤੇ ਆਪਾਂ ਪਹੁੰਚ ਚੁੱਕੇ ਹਾਂ। ਆਹ ਦੇਖੋ ਜੀ, ਇੱਥੇ ਆ ਕੇ ਬਿਲਕੁਲ ਐਨ ਯਾਨੀ ਕਿ ਇੰਡੀਆ ਵਰਗੀ ਫੀਲ ਆਉਂਦੀ ਪਈ ਆ। ਓਪਨ ਆ ਸਾਰੀ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ਤਰਪਾਲਾਂ ਪਾਈਆਂ ਹੁੰਦੀਆਂ ਨਾ ਸਬਜ਼ੀ ਮੰਡੀ ਦੇ ਵਿੱਚ, ਇਦਾਂ ਹੀ ਆ ਸੇਮ। ਆਹ ਦੇਖੋ ਜੀ, ਇਦਾਂ ਹੀ ਉਹ ਤਰਪਾਲਾਂ ਚੋਂਦੀਆਂ ਪਈਆਂ। ਮੀਂਹ ਬਹੁਤ ਜ਼ਿਆਦਾ ਤੇਜ਼ ਆ ਤੇ ਇਸ ਕਰਕੇ ਆਪਾਂ ਆਏ ਸੀ ਘੁੰਮਣ ਇੱਥੇ। ਤੇ ਇੱਧਰ ਵਾਲੀ ਸਾਈਡ ਦੇਖੋ ਜੀ, ਆਹ ਸਬਜ਼ੀਆਂ ਸੁਬਜ਼ੀਆਂ ਲੱਗੀਆਂ ਆ ਤੇ ਟਮਾਟਰ, ਆਹ ਆ ਗਈਆਂ ਫਲੀਆਂ। ਏ ਚਾਓ। ਆਹ ਦੇਖੋ ਜੀ, ਨਿੰਬੂ ਹੋ ਗਏ। ਆ ਜਾਣ ਇੱਧਰਲੀ ਸਾਈਡ ਗਲੀਆਂ ਗੁਲੀਆਂ। ਆਹ ਦੇਖੋ ਜੀ, ਇੱਥੇ ਦਾ ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ, ਇਟਲੀ ਦਾ ਸੀ ਫੂਡ ਬਹੁਤ ਮਸ਼ਹੂਰ ਆ। ਤੇ ਆਹ ਜਿਹੜੀ ਯਾਨੀ ਕਿ ਇੱਥੇ ਲੱਗਾ ਹੋਇਆ ਆ, ਮਤਲਬ ਲੋਕ ਆਪਾਂ ਜਿੱਦਾਂ ਆਪਾਂ ਇੰਡੀਆ ਨਹੀਂ, ਪੰਜਾਬ 'ਚ ਆਪਾਂ ਸ਼ਾਪਿੰਗ ਕਰਨ ਜਾਂਦੇ ਹੈਗੇ ਤੇ ਜੋ ਵੀ ਆਪਾਂ ਘਰਾਂ ਲਈ ਆਪਾਂ ਸਬਜ਼ੀਆਂ ਸੁਬਜ਼ੀਆਂ ਲੈਂਦੇ ਆ, ਤੇ ਉਦਾਂ ਹੀ ਆ ਯਾਨੀ ਕਿ। ਆਹ ਦੇਖੋ ਜੀ, ਸੰਤਰੇ ਹੋ ਗਏ, ਉਹ ਸੇਬ ਹੋ ਗਏ, ਖੀਰੇ ਹੋ ਗਏ ਤੇ ਬੈਂਗਣ ਹੋ ਗਏ। ਤੇ ਬਾਕੀ ਜਿਹੜਾ ਇੱਧਰਲੀ ਸਾਈਡ ਆਹ ਦੇਖੋ ਜੀ, ਜੋ ਵੀ ਆ ਰੇਹੜੀ ਲਾਈ ਹੁੰਦੀ ਆ ਦੁਕਾਨ ਦੇ ਬਾਹਰ, ਉਹ ਕਰਦੇ ਹੁੰਦੇ ਆ, ਬਣਾ ਬਣਾ ਕੇ ਦੇਈ ਜਾਂਦੇ ਆ। ਆਹ ਦੇਖੋ ਜੀ ਬ੍ਰੈਡਾਂ। ਹਾਂ, ਇੱਥੇ ਦਾ ਕਹਿ ਲਓ, ਇੱਥੇ ਦਾ ਰੈਸਟੋਰੈਂਟ ਹੀ ਲਾ ਲਓ, ਇਹ ਪ੍ਰੋਪਰ ਸਾਰਾ ਸਾਰਾ ਕੁਝ ਹੀ ਤਕਰੀਬਨ ਮਿਲਦਾ ਇੱਥੇ ਨਾ।